ਜਿਹੜਾ ਬੱਚਾ ਫੌਜ 'ਚ ਹੋ ਗਿਆ, ਪੁਲਿਸ 'ਚ ਹੋ ਗਿਆ, ਡਾਕਟਰ ਬਣ ਗਿਆ, ਇੰਜੀਨੀਅਰ ਬਣ ਗਿਆ, ਆਪਣਾ ਬਿਜ਼ਨਸ ਕਰਨ ਲੱਗ ਪਿਆ। ਦੇਖੋ, ਸਿੱਖਿਆ, ਸਮੇਂ, ਇਹ ਵੀ ਦਾਨ ਹੈਗੇ ਆ। ਠੀਕ ਹੈ ਜੀ, ਅਗਰ ਅਸੀਂ ਕਿਸੇ ਦੀ ਮਦਦ ਕਰਨੀ ਹੈ ਸੱਚੇ ਦਿਲ ਨਾਲ, ਜਾਂ ਉਹਦੇ ਬਿਨਾਂ ਕਿਸੇ ਮਕਸਦ ਤੋਂ ਬਿਤਾ ਰਹੇ ਹਾਂ, ਅਸੀਂ ਉਹ ਕੰਮ ਕਰਦੇ ਨਹੀਂ ਹੈ ਫਾਲਤੂ ਦੇ। ਉਹ ਮੇਰੇ ਟਾਈਮ, ਮੇਰਾ, ਮੈਂ ਨੌਕਰੀ, ਮੇਰੇ ਫੈਮਿਲੀ ਤੋਂ ਬਾਅਦ ਜਿਹੜਾ ਮੇਰੇ ਕੋਲ ਟਾਈਮ ਹੈ, 24 ਘੰਟੇ ਵਿੱਚ ਮੈਂ 6 ਘੰਟੇ ਸੌਣਾ ਹੈ, ਹੈ ਨਾ ਜੀ? ਤੇ 18 ਘੰਟੇ ਮੈਂ ਜਿਹੜਾ ਹੈਗਾ, ਮੈਨੂੰ ਇਹ ਲੱਗਦਾ ਕਿ ਮੈਂ ਆਪਣਾ ਬਿਜ਼ਨਸ, ਨੌਕਰੀ ਔਰ ਆਪਣੇ ਸਮਾਜ ਲਈ ਕੰਮ ਆ ਸਕਾਂ। ਮੇਰੇ ਕੋਲ ਜਿਹੜੀ ਚੀਜ਼ ਯੂਨੀਵਰਸਿਟੀ ਤੋਂ, ਤੁਸੀਂ ਘਰ ਬੈਠ ਕੇ ਆਪਣੀ ਨੌਕਰੀ ਕਰਦੇ, ਆਪਣੀ ਦੁਕਾਨਾਂ ਤੇ ਕੰਮ ਕਰਦੇ, ਪਾਰਟ ਟਾਈਮ ਜੋਬ ਕਰਦੇ, ਸਿਰਫ ਤੁਸੀਂ ਪੇਪਰ ਦੇਣ ਹੀ ਜਾਣਾ ਹੈ।
ਜੀ। ਜੀ।
ਔਰ ਤੁਹਾਡੀ ਜਿਹੜੀ ਵੈਲਿਊ ਹੈ, ਇਹ ਗੌਰਮੈਂਟ ਦੀ ਯੂਨੀਵਰਸਿਟੀ ਹੈ, ਬੜੀ ਅੱਛੀ ਹੈ, ਬੜੇ ਅੱਛੇ ਨੰਬਰਾਂ ਨਾਲ ਤੁਸੀਂ ਪਾਸ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Punjabi Rang TV, ਮੈਂ ਹਰਪ੍ਰੀਤ ਸਿੰਘ ਮੁੰਨ ਤੁਹਾਡਾ ਸਵਾਗਤ ਕਰਦਾ। ਦੋਸਤੋ, ਅੱਜ ਆਪਾਂ ਪੁੱਜਿਆ ਜ਼ਿਲ੍ਹਾ hoshiarpur ਦੇ ਸ਼ਹਿਰ ਮੁਕੇਰੀਆਂ ਦੇ ਵਿੱਚ, ਜਿੱਥੇ ਆਪਾਂ ਤੁਹਾਨੂੰ ਇੱਕ ਐਸੀ ਸ਼ਖਸੀਅਤ ਦੇ ਨਾਲ ਮਿਲਾਉਣ ਜਾ ਰਹੇ ਹੈਗੇ ਹਾਂ, ਜਿਨ੍ਹਾਂ ਨੇ ਸੋਸ਼ਲ ਮੀਡੀਆ ਉੱਤੇ ਬਹੁਤ ਜ਼ਿਆਦਾ ਨਾਵਾਂ ਖੱਟਿਆ ਹੈਗਾ ਔਰ ਬਹੁਤ ਵਧੀਆ ਨਿਊਜ਼ ਐਂਕਰ ਵੀ ਹੈਗੇ ਆ ਔਰ ਬਹੁਤ ਵਧੀਆ ਟੀਚਰ ਵੀ ਹੈਗੇ ਆ ਔਰ ਇੱਕ ਫਾਊਂਡੇਸ਼ਨ ਚਲਾ ਰਹੇ ਹੈਗੇ ਆ, ਜਿਹਨਾਂ ਬਹੁਤ ਸਾਰੇ ਲੋਕਾਂ ਦੀ ਹੈਲਪ ਕੀਤੀ ਜਾ ਸਕਦੀ ਹੈ। ਜ਼ਿਆਦਾ ਸਮਾਂ ਨਾ ਲੈਂਦੇ ਹੋਏ ਸਾਡੇ ਨਾਲ ਮੌਜੂਦ ਆ ਵਿਪਨ ਜੀ। ਵਿਪਨ ਜੀ, ਤੁਹਾਡਾ ਸਾਡਾ ਬਹੁਤ ਬਹੁਤ ਸਵਾਗਤ ਹੈ।
ਸ਼ੁਕਰੀਆ ਜੀ, ਤੁਸੀਂ ਬਹੁਤ ਅੱਛੇ ਇਨਸਾਨ ਵੀ ਹੋ ਔਰ ਬੜਾ ਖੁਸ਼ੀ ਹੋਈ ਹੈ ਕਿ ਅਸੀਂ ਤੁਹਾਡੇ ਨਾਲ ਅੱਜ ਬੈਠੇ ਹਾਂ। ਹਾਂਜੀ ਹਾਂਜੀ।
ਵਿਪਨ ਜੀ, ਆਪਾਂ ਤੁਹਾਡੇ ਨਾਲ ਤੁਹਾਡੇ ਜੋ ਤੁਸੀਂ ਕਾਰੋਬਾਰ ਕਰ ਰਹੇ ਹੈਗੇ ਆ ਜਾਂ ਆਪਣਾ ਤੁਸੀਂ ਫਾਊਂਡੇਸ਼ਨ ਚਲਾ ਰਹੇ ਹੈਗੇ ਆ, ਉਸ ਵਿਸ਼ੇ ਦੇ ਉੱਤੇ ਗੱਲਬਾਤ ਕਰਾਂਗੇ।
ਹਾਂਜੀ ਹਾਂਜੀ ਹਾਂਜੀ।
ਪਹਿਲਾਂ ਤਾਂ ਆਪਾਂ ਆਪਣੇ ਪਿਛੋਕੜ ਬਾਰੇ ਗੱਲਬਾਤ ਕਰਾਂਗੇ ਕਿ ਤੁਹਾਡਾ ਪਿਛੋਕੜ ਕੀ ਹੈ?
ਇਸ ਤਰ੍ਹਾਂ ਹੈਗਾ ਕਿ ਫਾਦਰ ਸਾਹਿਬ ਮੇਰੇ ਇੱਥੇ ਸੀਗੇ ਰੇਲਵੇ 'ਚ, ਤੋਂ ਅਸੀਂ ਚਾਰ ਭੈਣ ਭਰਾ ਸੀਗੇ।
ਜੀ। ਜੀ।
ਤੇ ਚਲੋ ਉਸ ਟਾਈਮ ਤੁਹਾਨੂੰ ਪਤਾ ਸੈਲਰੀਆਂ ਵੀ ਇੰਨੀ ਜ਼ਿਆਦਾ ਨਹੀਂ ਸੀਗੀਆਂ, ਇੱਕ ਅਸੀਂ ਕਹੀਏ ਕਿ ਬਹੁਤ ਜ਼ਿਆਦਾ ਫੈਮਿਲੀ ਸਾਡੀ, ਅਸੀਂ ਹਾਈ ਫਾਈ ਵੀ ਨਹੀਂ ਸੀਗੇ, ਬੜੇ ਮਿਡਲ ਦੀ ਫੈਮਿਲੀ ਸੀਗੀ ਸਾਡੀ।
ਜੀ। ਜੀ। ਜੀ।
ਤੋ ਚਾਰ ਭੈਣ ਭਰਾ ਹੋਣ ਕਰਕੇ ਸਾਨੂੰ ਮਤਲਬ ਕਿ ਪੜ੍ਹਨ 'ਚ ਵੀ ਕਈ ਵਾਰੀ ਤੁਹਾਨੂੰ ਪਤਾ ਫੀਸਾਂ ਦੀ ਵੀ ਆਉਂਦੀ ਸੀਗੀ ਦਿੱਕਤ, ਕਿਉਂਕਿ ਫਾਦਰ ਸਾਹਿਬ ਇਕੱਲੇ ਸੀ ਕਮਾਉਣ ਵਾਲੇ।
ਜੀ। ਜੀ। ਜੀ।
ਤੋ ਉਹ ਮੈਂ ਸਾਰੀਆਂ ਜਿਹੜੀਆਂ ਤਾਂ ਅਸੀਂ ਕਹੋ ਕਿ ਇੱਕ ਗਰੀਬ ਦੀ ਲਾਈਫ, ਜਿਹੜੀ ਗਰੀਬੀ ਲਾਈਫ ਵੀ ਹੈ ਨਾ, ਮੈਂ ਕੀ ਦੇਖੀ ਨਹੀਂ, ਉਹ ਮੈਂ ਆਪਣੇ 'ਤੇ ਹੰਢਾਈ ਵੀ ਹੈ ਕਿ ਅਸੀਂ ਹਰ ਚੀਜ਼ ਨੂੰ ਮਹਿਸੂਸ ਕਰਦੇ ਸੀ ਬਚਪਨ ਦੇ ਵਿੱਚ ਜੋ ਵੀ।
ਜੀ। ਜੀ। ਜੀ।
ਤੋ ਐਜੂਕੇਸ਼ਨ ਦੇ ਉੱਪਰ ਵੀ ਕਈ ਵਾਰੀ ਫੀਸ ਜਮ੍ਹਾਂ ਕਰਾਉਣੀ ਤੇ ਅਸੀਂ ਮਾਤਾ ਨੂੰ ਕਹਿਣਾ ਤੇ ਸਾਨੂੰ ਵੀ ਪਤਾ ਲੱਗਣਾ ਕਿ ਯਾਰ ਸਾਡੀ ਮਾਤਾ ਕੋਲ ਪੈਸੇ ਪਤਾ ਨਹੀਂ ਹੈਗੇ ਵੀ ਹੈ ਕਿ ਨਹੀਂ, ਕਿੱਦਾਂ ਸਾਨੂੰ ਦਿੰਦੀ ਹੈ ਉਹ ਪੈਸੇ ਫੀਸ ਵਾਸਤੇ।
ਜੀ। ਜੀ। ਜੀ।
ਤੇ ਅਸੀਂ ਜਿਹਨੂੰ ਹੈਜੀਟੇਸ਼ਨ ਕਹਿ ਦਿੰਦੇ ਆ, ਮਤਲਬ ਪੈਸੇ ਮੰਗਦੇ ਵੀ ਸਾਨੂੰ, ਪਰ ਇਹ ਹੈ ਕਿ ਸਾਡੀ ਮਾਤਾ ਪਿਤਾ ਨੇ ਕਦੇ ਵੀ ਸਾਨੂੰ ਮਤਲਬ ਕਿ ਪੜ੍ਹਨ ਤੋਂ ਨਹੀਂ ਰੋਕਿਆ।
ਜੀ। ਨਾ ਨਹੀਂ ਕੀਤੀ।
ਤੋ ਅੱਜ ਹਰਪ੍ਰੀਤ ਜੀ, ਮੈਂ ਕਹਿੰਦੇ 4 ਮਾਸਟਰ ਡਿਗਰੀ ਹੈ ਮੇਰੇ ਕੋਲ, ਜਿਹਦੇ 'ਚ 2 MSc, 2 MA, ਤੋ ਆਨਰੇਬਲ ਡਾਕਟਰੇਟ ਹੈ ਮੇਰੇ ਕੋਲ।
ਜੀ। ਬਹੁਤ ਵਧੀਆ। ਜੀ।
ਤੋ ਅੱਗੇ ਵੀ ਪੜ੍ਹ ਰਿਹਾ ਮੈਂ, ਸੀਗਾ ਕਿ ਮੈਂ ਬਹੁਤ ਜ਼ਿਆਦਾ ਪੜ੍ਹਨਾ ਚਾਹੁੰਦਾ ਇੱਕ। ਹਾਂਜੀ ਹਾਂਜੀ।
ਅੱਛਾ ਵਿਪਨ ਜੀ, ਜਿਹੜੀ ਤੁਸੀਂ ਫਾਊਂਡੇਸ਼ਨ ਚਲਾ ਰਹੇ ਹੋ, ਉਹ ਕੀ ਫਾਊਂਡੇਸ਼ਨ ਆ, ਫਾਊਂਡੇਸ਼ਨ ਦਾ ਨਾਮ ਕੀ ਹੈ ਔਰ ਉਹ ਕਿਵੇਂ ਕੰਮ ਕਰਦੀ, ਸਾਡੇ ਦਰਸ਼ਕ ਵੀਰਾਂ ਨੂੰ ਉਹਦੇ ਬਾਰੇ ਵੀ ਜ਼ਰੂਰ ਜਾਣਕਾਰੀ ਦਿਓ।
ਹਾਂਜੀ ਹਾਂਜੀ। ਫਾਊਂਡੇਸ਼ਨ ਦਾ ਜਿਹੜਾ ਸਾਡਾ ਸੀਗਾ ਹਰਪ੍ਰੀਤ ਜੀ, ਉਹ ਸੰਕਲਪ ਫਾਊਂਡੇਸ਼ਨ ਹੈ, ਜਿਹੜੀ ਅਸੀਂ ਸ਼ੁਰੂ ਕੀਤੀ ਸੀ ਅੱਜ ਤੋਂ ਕੋਈ 20-22 ਸਾਲ ਪਹਿਲੇ।
ਜੀ। ਅੱਛਾ ਜੀ।
ਉਹ ਮੇਰਾ ਇਹੀ ਸੀਗਾ ਕਿ ਮੇਰੇ ਵਰਗੇ ਕਈ ਸਮਾਜ 'ਚ ਬੱਚੇ ਹੈਗੇ ਆ ਜਿਨ੍ਹਾਂ ਨੂੰ ਜਿੱਦਾਂ ਮੈਨੂੰ ਲੋੜ ਸੀਗੀ ਉਸ ਟਾਈਮ, ਤੋਂ ਕਈ ਬੱਚਿਆਂ ਕੋਲ ਹੁੰਦਾ ਕਿ ਸਾਡੇ ਫੈਮਲੀਆਂ ਕਾਫੀ ਹੈਗੀਆਂ ਕਿ ਜਿਹੜੀਆਂ ਤੁਸੀਂ ਦੇਖਿਆ ਹੋਣਾ ਕਿ ਸਾਡਾ dashuha ਔਰ ਜਿਹੜਾ ਮੁਕੇਰੀਆਂ ਹੈ, ਇੱਥੇ ਸਰਕਾਰੀ ਕੋਈ ਇੰਸਟੀਚਿਊਟ ਨਹੀਂ ਹੈਗਾ।
ਜੀ।
ਹਾਇਰ ਐਜੂਕੇਸ਼ਨ ਕਰ ਸਕੇ।
ਜੀ ਜੀ।
ਤਾਂ ਮੈਨੂੰ ਵੀ ਇਹ ਸਮੱਸਿਆ ਆਈ ਸੀਗੀ ਕਿ ਮੈਂ ਜਦੋਂ ਸੀਗਾ, ਜਦੋਂ ਮੈਂ ਪਲੱਸ 2 ਕੀਤੀ ਤੇ ਮੈਂ ਤਲਵਾੜੇ ਚਲ ਗਿਆ ਐਡਮਿਸ਼ਨ ਲੈਣ ਵਾਸਤੇ ਕਿ ਉੱਥੇ ਫੀਸ ਘੱਟ ਹੈ, ਸਰਕਾਰੀ ਕਾਲਜ ਹੈ। ਪਰ ਮੈਂ ਜਦੋਂ ਘਰ ਆਇਆ ਤੇ ਮੇਰੇ ਫਾਦਰ ਸਾਹਿਬ ਨਾਰਾਜ਼ ਹੋ ਗਏ ਕਿ ਤੂੰ ਐਡੀ ਦੂਰ ਕਿੱਦਾਂ ਜਾਏਂਗਾ? ਤੇ ਚਲੋ ਉਹਨਾਂ ਨਾਲ ਔਖਾ ਸੌਖਾ ਹੋ ਕੇ ਪਤਾ ਨਹੀਂ ਕਿੱਦਾਂ ਮੈਨੂੰ ਐਸਪੀਐਨ ਕਾਲਜ 'ਚ ਲੈ ਤੀ। ਮੈਨੂੰ ਪਤਾ ਸੀ ਮੇਰੇ ਫਾਦਰ ਮਤਲਬ ਇੰਨੇ ਜੋਗੇ ਨਹੀਂ ਹੈਗੇ ਕਿ ਇਹ ਖਰਚਾ ਚੁੱਕ ਸਕਣ। ਪਰ ਚਲੋ ਉਹਨਾਂ ਨੇ ਮੈਨੂੰ ਉੱਥੇ ਐਸਪੀਐਨ ਕਾਲਜ ਰੱਖਿਆ ਕਿ ਇਹ ਸਰਕਾਰੀ ਕੋਲ ਜਾਏਗਾ, ਸੁਸਾਇਟੀ ਵੀ ਗਲਤ ਹੋ ਸਕਦੀ ਹੈ ਇਹਦੀ, ਬੱਸਾਂ 'ਚ ਜਾਏਗਾ, ਕੀ ਪਤਾ ਉੱਥੇ ਪੜ੍ਹੇਗਾ ਕਿ ਹੈ ਨਾ ਕਿੱਦਾਂ ਰਹੇਗਾ, ਇੱਥੇ ਨਜ਼ਰਾਂ ਦੇ ਲਾਗੇ ਲਾਗੇ ਰਹੇਗਾ।
ਜੀ ਜੀ।
ਤੋ ਉਸ ਚੀਜ਼ਾਂ ਨੂੰ ਮਹਿਸੂਸ ਕਰਦੇ ਹੋਏ ਫਿਰ ਮੈਂ ਜਦੋਂ ਪੜ੍ਹਨ 'ਚ ਮੈਂ ਸ਼ੁਰੂ ਹੀ ਠੀਕ ਸੀਗਾ, ਤੋ ਮੈਂ ਟੋਪਰ ਸਟੂਡੈਂਟ ਹੀ ਰਿਹਾ ਆਪਣੇ ਸਕੂਲ ਲੈਵਲ ਤੋਂ ਲੈ ਕੇ ਯੂਨੀਵਰਸਿਟੀ ਲੈਵਲ ਤੱਕ। ਤੋ ਮੇਰੇ ਕੋਲ ਬੱਚੇ ਨੇ ਜਦੋਂ ਮੈਂ ਪਲੱਸ 2 ਪੜ੍ਹਦਾ ਸੀ, ਉਦੋਂ ਪੜ੍ਹਨ ਆ ਜਾਂਦੇ ਸੀਗੇ।
ਅੱਛਾ ਜੀ।
ਤੋ ਮੇਰਾ ਜਿਹੜਾ ਏਰੀਆ ਹੈ, ਮੈਂ ਰੇਲਵੇ ਸਟੇਸ਼ਨ ਦੇ ਕੋਲ ਰਹਿੰਦਾ ਤੇ ਥੋੜ੍ਹਾ ਸਲਮ ਏਰੀਆ ਵੀ ਸੀਗਾ। ਕੋਈ ਲੋਕ ਵਿਚਾਰੇ ਬੱਚੇ ਸੀਗੇ, ਪੜ੍ਹਨ ਵੱਲ ਘੱਟ ਧਿਆਨ ਸੀਗਾ ਤੇ ਹੋਰ ਕੰਮਾਂ 'ਚ। ਤੋ ਫਿਰ ਮੈਂ ਸੰਕਲਪ ਉਦੋਂ ਸ਼ੁਰੂ ਕਰ ਮੈਂ ਆਪਣਾ ਇੱਕ ਸੰਕਲਪ ਕੀਤਾ ਕਿ ਮੈਂ ਇਹ ਬੱਚਿਆਂ ਨੂੰ ਪੜ੍ਹਾਵਾਂਗਾ, ਵਧੀਆ ਪੋਸਟਾਂ 'ਚ ਪਜਾਵਾਂਗਾ। ਤਾਂ ਬੱਚਿਆਂ ਦੇ ਕੋਲ ਕੋਲ ਜਾਣਾ ਮੈਂ ਸ਼ੁਰੂ ਕੀਤਾ ਜੀ।
ਜੀ, ਹੁਣ ਤੱਕ ਤੁਸੀਂ ਕਿੰਨੇ ਕੁ ਬੱਚਿਆਂ ਨੂੰ ਪੜ੍ਹਾ ਚੁੱਕੇ ਹੋ?
ਲਗਭਗ 10,000 ਦੇ ਲਗਭਗ ਬੱਚੇ ਮੇਰੇ ਕੋਲ ਅੱਜ ਤੋਂ 22 ਸਾਲ ਦੇ ਵਿੱਚ ਜਿਹੜੇ ਹੈਗੇ ਆ, ਮੇਰੇ ਕੋਲ ਪੜ੍ਹ ਚੁੱਕੇ ਆ, ਜਿਹੜੇ ਕਿ ਅੱਛੀ ਪੋਸਟਾਂ ਦੇ ਵਿੱਚ ਹਰਪ੍ਰੀਤ ਜੀ।
ਅੱਛਾ ਜੀ।
ਕੋਈ ਡਾਕਟਰ ਹੈ, ਇੰਜੀਨੀਅਰ ਹੈ।
ਤੇ ਬੱਚਿਆਂ ਨੂੰ ਪੜ੍ਹਾਉਣ ਦਾ ਤੁਸੀਂ ਕੋਈ ਚਾਰਜ ਵੀ ਰੱਖਿਆ ਜਾਂ ਫ੍ਰੀ ਪੜ੍ਹਾਉਂਦੇ ਆ?
ਦੇਖੋ, ਜਿਹੜੇ ਬੱਚੇ ਸਾਡੇ ਕੋਲ ਆਉਂਦੇ, ਨੀਡੀ ਬੱਚੇ ਆਉਂਦੇ ਆ, ਜਿਨ੍ਹਾਂ ਕੋਲ ਨਹੀਂ ਹੁੰਦੀਆਂ, ਉਹ ਫ੍ਰੀ ਪੜ੍ਹਦੇ ਸਾਡੇ ਕੋਲ। ਅਸੀਂ ਇਹ ਹੈ ਕਿ ਮੈਂ ਓਪਨ ਯੂਨੀਵਰਸਿਟੀ ਹੈਗੀਆਂ ਜਿਹ 'ਚ ਬੱਚਾ ਗ੍ਰੈਜੂਏਸ਼ਨ ਹੈ ਜਿਹੜੀ 4-5 ਹਜ਼ਾਰ 'ਚ ਕਰ ਸਕਦਾ ਹੈ। ਮਤਲਬ ਕਿ ਪ੍ਰਾਈਵੇਟ ਕਾਲਜਾਂ 40-40 ਹਜ਼ਾਰ ਰੁਪਏ ਫੀਸ ਹੈ।
ਜੀ ਜੀ ਜੀ।
ਅਸੀਂ ਇੱਥੇ ਆਪ ਹੀ ਐਡਮਿਸ਼ਨ ਕਰਦੇ ਹਾਂ, ਆਪ ਹੀ ਪੜ੍ਹਾਉਂਦੇ ਹਾਂ। ਬੱਚੇ ਦੀ ਕਿਤਾਬਾਂ ਵੀ ਮੈਂ ਅਰੇਂਜ ਕਰਕੇ ਦਿੰਦਾ ਹਾਂ, ਉਹਨਾਂ ਦੇ ਨੋਟਸ ਵੀ, ਉਹਨਾਂ ਦੇ ਅਸਾਈਨਮੈਂਟਸ ਵੀ। ਤੇ ਕਾਫੀ ਬੱਚੇ ਜਿਹੜੇ ਆ ਸਾਡੇ ਕੋਲ ਗ੍ਰੈਜੂਏਸ਼ਨ ਵੀ ਕਰ ਰਹੇ ਨੇ, ਕਿਉਂਕਿ ਪਲੱਸ 2 ਤੱਕ ਪੜ੍ਹਾਈ ਤੇ ਚਲੋ ਬੱਚੇ ਕਰ ਲੈਂਦੇ ਹੈ ਨਾ। ਤੋ ਦੇਖੋ, ਸਮਾਜ 'ਚ ਬੜੇ ਬੱਚੇ ਪੜ੍ਹਨਾ ਚਾਹੁੰਦੇ ਆ। ਅੱਛਾ, ਕੁਝ ਬੱਚੇ ਇੱਦਾਂ ਦੇ ਆ, ਤੁਸੀਂ ਵੀ ਜਿਹੜਾ ਤੁਸੀਂ ਵੀ ਕਈ ਵਾਰੀ ਸਾਡੇ ਨਾਲ ਗੱਲ ਕਰਦੇ ਹੋ ਆਪਣੀ ਲਾਈਫ ਬਾਰੇ ਕਿ ਮੈਨੂੰ ਪੜ੍ਹਾਈ ਛੱਡਣੀ ਪਈ ਆਪਣੇ ਫਾਦਰ ਸਾਹਿਬ ਤੋਂ ਬਾਅਦ, ਹੈ ਨਾ?
ਜੀ।
ਤੋ ਅਸੀਂ ਚਾਹੁੰਦੇ ਹਾਂ ਕਿ ਜੋ ਬੱਚਾ ਕੰਮ ਕਰਦਾ ਹੈ, ਜੋਬ ਕਰਦਾ, ਉਹ ਪੜ੍ਹ ਸਕਦਾ। ਕੰਮ ਕਰਦੇ ਕਰਦੇ ਵੀ ਸਾਡੇ ਕੋਲ ਇੱਦਾਂ ਦੇ ਬੱਚੇ ਜਿਹੜੇ ਨੌਕਰੀ ਕਰਦੇ ਆ, ਰੇਹੜੀਆਂ ਲਗਾਉਂਦੇ ਆ, ਪਰ ਸਾਲ 'ਚ ਜੂਨ ਮਹੀਨੇ ਜਾਂ ਦਸੰਬਰ ਮਹੀਨੇ ਪੇਪਰ ਹੁੰਦੇ ਉਹਨਾਂ ਦੇ, ਇੱਕ ਮਹੀਨਾ। ਤੇ ਹਾਂਜੀ।
ਅੱਛਾ, ਜਦੋਂ ਤੁਸੀਂ ਫਾਊਂਡੇਸ਼ਨ ਦੀ ਸ਼ੁਰੂਆਤ ਕੀਤੀ ਸੀਗੀ, ਤੁਹਾਡੇ ਮਨ ਵਿੱਚ ਇਹ ਖਿਆਲ ਕਿਵੇਂ ਆਇਆ ਕਿ ਤੁਹਾਡੀ ਫੈਮਿਲੀ ਵਿੱਚ ਤੁਹਾਨੂੰ ਪ੍ਰੇਰਿਤ ਕਰਦਾ ਸੀਗਾ ਜਾਂ ਜਿਹੜੇ ਤੁਹਾਡੇ ਵੀਰ ਭੈਣ ਕਿਹੜੇ ਤੁਹਾਡੀ ਸਪੋਰਟ ਕਰਦੇ ਕਿ ਵਿਪਨ ਤੁਸੀਂ ਬਹੁਤ ਵਧੀਆ ਕੰਮ ਕਰਦੇ ਆ, ਉਹਨਾਂ ਨੂੰ ਤੁਸੀਂ ਇਸ ਫਾਊਂਡੇਸ਼ਨ ਨੂੰ ਹੋਰ ਚਲਾਓ?
ਹਾਂਜੀ ਹਾਂਜੀ। ਮੇਰੇ ਮਦਰ
ਉਹਨਾਂ ਦਾ ਆਪਣਾ ਵੀਰਾਂ ਭੈਣਾਂ ਦਾ ਸਾਡੇ ਕੈਮਰੇ ਦੇ ਉੱਤੇ ਜ਼ਰੂਰ ਤੁਸੀਂ ਨਾਮ ਲੈਣੇ ਹੈਗੇ ਆ ਵੀ ਕਿਹੜੇ ਕਿਹੜੇ ਵੀਰ ਭੈਣ ਜਿਹਨਾਂ ਤੁਹਾਡੀ ਸਪੋਰਟ ਕੀਤੀ ਕਿ ਵਿਪਨ ਜੀ ਤੁਸੀਂ ਬਹੁਤ ਵਧੀਆ ਕੰਮ ਕਰਦੇ ਹੋ, ਹੋਰ ਵਧੀਆ ਕਰੋ, ਆਪਾਂ ਤੁਹਾਡੇ ਨਾਲ ਆ।
ਉਹਦਾ ਦੇਖੋ ਹਰਪ੍ਰੀਤ ਜੀ, ਮੇਰੀ ਫੈਮਿਲੀ ਜੇ ਕਹਾਂ ਤੇ ਮੇਰੀ ਫੈਮਿਲੀ ਇਕੱਲੀ ਮੇਰੇ ਆਪਣੇ ਮਦਰ ਫਾਦਰ ਜਾਂ ਬ੍ਰਦਰ ਕਹਾਂ, ਇਹ ਨਹੀਂ ਹੈ, ਮੇਰੀ ਬਹੁਤ ਵੱਡੀ ਫੈਮਿਲੀ ਹੈ। ਤੁਸੀਂ ਵੀ ਹਾਂਜੀ, ਮੇਰੇ ਮਦਰ, ਮੇਰਾ ਮਦਰ ਦਾ ਮੇਰਾ ਬੜਾ ਜਿਹੜਾ ਸੀਗਾ, ਕਿਉਂਕਿ ਸਾਡੀ ਮਦਰ ਸਾਨੂੰ ਬਹੁਤ ਗਾਈਡ ਕਰਦੀ ਰਹੀ ਹੈ ਹਮੇਸ਼ਾ ਕਿ ਤੁਸੀਂ ਸਮਾਜ ਦੇ ਕੰਮ ਆਓ।
ਤੁਸੀਂ ਉਹਨਾਂ ਦਾ ਨਾਮ ਲੈ ਸਕਦੇ ਹੋ।
ਉਹ ਮੈਨੂੰ ਕਹਿੰਦੇ ਹੁੰਦੇ ਸੀ, ਅੱਜ ਵੀ ਮੈਨੂੰ ਉਹਦੀ ਸ਼ਬਦ ਯਾਦ ਹੈ ਕਿ ਠੀਕ ਹੈ, ਤੂੰ ਕਹਿੰਦੇ ਪੜ੍ਹ ਲਿਖ ਜਾਏਗਾ, ਵਧੀਆ ਪੜ੍ਹ ਜਾਓਗੇ, ਵਧੀਆ ਪੈਸਾ ਕਮਾ ਲਓਗੇ, ਤੇ ਇਹਦਾ ਸਮਾਜ ਨੂੰ ਕੀ ਫਾਇਦਾ ਤੁਹਾਡਾ?
ਤੇ ਮੇਰੀ ਪੜ੍ਹਾਈ ਦਾ ਮੇਰੇ ਸਮਾਜ ਨੂੰ ਕੀ ਫਾਇਦਾ ਹੈ?
ਜੀ।
ਦੂਜਾ, ਮੇਰੇ ਜਿਹੜੇ ਗੁਰੂਜਨ ਸੀਗੇ, ਉਹ ਵੀ ਮੇਰੀ ਫੈਮਿਲੀ ਅੱਜ ਵੀ ਮੇਰੇ ਟੀਚਰ, ਕਿਉਂਕਿ ਉਹਨਾਂ ਨੂੰ ਇੱਕ ਸੀਗਾ ਕਿ ਮੈਂ ਪੜ੍ਹਨ 'ਚ ਠੀਕ ਸੀਗਾ, ਪਰ ਆਰਥਿਕ ਤੌਰ ਤੇ ਮੈਂ ਸੀਗਾ, ਪਰ ਉਹਨਾਂ ਨੇ ਕਦੀ ਵੀ ਮੈਨੂੰ ਮਹਿਸੂਸ ਨਹੀਂ ਹੋਣ ਦਿੱਤਾ ਤੇ ਮੈਨੂੰ ਹਮੇਸ਼ਾ ਉਹਨਾਂ ਨੇ ਸਹਿਯੋਗ ਕੀਤਾ।
ਜੀ। ਜੀ।
ਫਿਰ ਜਦੋਂ ਅਸੀਂ ਅੱਛੀ ਕੰਡੀਸ਼ਨ 'ਚ ਆ ਗਏ, ਮੈਂ ਜਾਂਦਾ ਸੀ ਤਾਂ ਮੈਨੂੰ ਕਦੀ ਉਹਨਾਂ ਨੇ ਲਿਆ ਨਹੀਂ ਕੁਛ ਵੀ ਮੇਰੇ ਕੋਲ।
ਜੀ। ਅੱਛਾ ਜੀ।
ਤੇ ਪਰ ਮੈਨੂੰ ਲੱਗਾ ਕਿ ਮੈਂ ਇਹਨਾਂ ਦਾ ਕਰਜ਼ਾ ਕਿੱਦਾਂ ਉਤਾਰਾਂ।
ਜੀ।
ਮੇਰੇ ਆਪਣੇ ਗੁਰੂਜਨ ਜਿਹੜੇ ਮੇਰੇ ਅਧਿਆਪਕ ਰਹੇ ਨੇ, ਜਿਹਦੇ 'ਚ ਕਹਿੰਦੇ ਗਰੋਵਰ ਜੀ ਰਹੇ ਨੇ, ਸਿੰਗਲਾ ਜੀ ਰਹੇ ਨੇ, ਇੱਕ ਮੈਡਮ ਸੀ ਤੀਕਸ਼ਨਾ ਜੀ, ਤੋਂ ਕਾਫੀ ਨਾਮ ਨੇ, ਸ਼ਾਇਦ ਮੈਂ ਪੂਰੇ ਨਾਮ ਨਹੀਂ ਵੀ ਲੈ ਪਾਵਾਂਗਾ।
ਜੀ।
ਤੇ ਮੇਰੇ ਜਿਹੜੇ ਆਸ ਪੜੋਸ 'ਚ ਜਿਹੜੇ ਸੀਗੇ ਮੇਰੇ, ਜਿਹੜੇ ਕਿ ਤੁਹਾਨੂੰ ਪਤਾ ਸੀ ਕਿ ਅੱਛਾ ਸਟੂਡੈਂਟ ਹੈ, ਮੇਰੇ ਪੜੋਸੀ ਵੀ, ਤੇ ਉਹ ਵੀ ਮੇਰੇ ਸਹਿਯੋਗ ਕਰਦੇ ਸੀਗੇ।
ਜੀ।
ਫਿਰ ਮੇਰੇ ਮਨ 'ਚ ਆਇਆ ਕਿ ਹਰਪ੍ਰੀਤ ਜੀ, ਕਿ ਮੈਂ ਉਹ ਕਰਜ਼ਾ ਸਮਾਜ ਦਾ ਕਿੱਦਾਂ ਉਤਾਰਾਂ। ਫਿਰ ਮੈਂ ਉਹ ਸੰਕਲਪ ਜਿਹੜੀ ਫਾਊਂਡੇਸ਼ਨ ਹੈ, ਉਹ ਬੱਚੇ ਮੈਂ ਵੀ ਆਪਣੇ ਵਰਗੇ ਕਿ ਉਹਨਾਂ ਨੂੰ ਜਿਹੜੇ ਪੜ੍ਹਨਾ ਚਾਹੁੰਦੇ ਆ, ਜਿਹੜੇ ਨੌਕਰੀਆਂ 'ਚ ਜਾਣਾ ਚਾਹੁੰਦੇ ਆ।
ਜੀ। ਲੋੜਵੰਦ ਸਟੂਡੈਂਟ ਜੀ।
ਅੱਛਾ ਹਰਪ੍ਰੀਤ ਜੀ, ਇੱਕ ਗੱਲ ਹੋਰ ਵੀ ਹੈਗੀ ਆ, ਤੁਸੀਂ ਦੇਖਿਆ ਹੋਏਗਾ ਕਿ ਜਿਹੜੇ ਮਿਡਲ ਫੈਮਿਲੀ ਜਾਂ ਸਾਡੇ ਵਰਗੀਆਂ ਫੈਮਿਲੀ 'ਚੋਂ, ਗਰੀਬ ਫੈਮਿਲੀ 'ਚੋਂ ਬੱਚੇ ਆਉਂਦੇ ਆ ਨਾ, ਜਦੋਂ ਬੱਚਾ ਉਹਦੀ ਇਹੀ ਚੀਜ਼ ਹੁੰਦੀ ਹੈ ਕਿ ਮੈਂ ਕਦੋਂ ਨੌਕਰੀ ਕਰਾਂ ਤੇ ਮੈਂ ਆਪਣੇ ਮਾਂ ਪਿਓ ਦਾ ਹੱਥ ਜਿਹੜਾ ਹੈਗਾ ਬਟਾਵਾਂ ਕਿ ਜਲਦੀ ਤੋਂ ਜਲਦੀ, ਹੈ ਨਾ?
ਜੀ। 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 ਜੀ।
ਕਿਉਂਕਿ ਉਹਨੂੰ ਲੱਗਦਾ ਕਿ ਦੇਖੋ, ਗਰੀਬੀ ਜੇ ਲੰਬੇ ਸਮੇਂ ਲਈ ਰਵੇ ਨਾ, ਤੇ ਸਿਆਣੇ ਕਹਿੰਦੇ ਉਹ ਲਾਹਨਤ ਬਣ ਜਾਂਦੀ ਹੈ।
ਜੀ।
ਜੇ ਥੋੜ੍ਹੀ ਦੇਰ ਲਈ ਰਵੇ ਤੇ ਉਹ ਉਹਦੇ ਵਰਗੀ ਜਿਹੜੀ ਉਹ ਕਹਿ ਦਿਓ ਈਸ਼ਵਰ ਦਾ ਆਸ਼ੀਰਵਾਦ ਵੀ ਹੋ ਜਾਂਦਾ, ਕਿਉਂਕਿ ਬੰਦੇ ਨੂੰ ਬਹੁਤ ਕੁਝ ਸਿਖਾ ਕੇ ਜਾਂਦੀ ਹੈ ਉਹ।
ਜੀ।
ਤੋ ਇਸ ਤਰ੍ਹਾਂ ਦਾ ਵੀ ਹੈਗਾ ਕਿ ਬੱਚੇ ਮੇਰੇ ਕੋਲ ਜਿੰਨੇ ਵੀ ਆਉਂਦੇ ਆ, ਉਹਨਾਂ ਲਈ ਮੈਂ ਨੌਕਰੀਆਂ ਲਈ ਵੀ ਤਿਆਰ ਕਰ ਰਿਹਾ।
ਜੀ।
ਮੇਰੇ ਮੈਡਮ ਵੀ ਨਾਲ ਹੈ, ਆਰਤੀ ਸ਼ਰਮਾ ਜੀ ਮੇਰੇ ਮਿਸਿਜ ਹੈ।
ਅੱਛਾ ਜੀ।
ਇਹ ਤੇ ਫੁੱਲ ਟਾਈਮ ਦਿੰਦੇ ਆ, ਕਿਉਂਕਿ ਇਹ ਘਰ ਹੀ ਹਾਊਸ ਵਾਈਫ ਹੈ। ਮੇਰੇ ਮਦਰ ਜਾਣ ਤੋਂ ਬਾਅਦ ਇਹ ਫਾਦਰ ਸਾਹਿਬ ਨਾਲ ਹੀ ਜ਼ਿਆਦਾ ਟਾਈਮ ਦਿੰਦੇ ਆ।
ਜੀ।
ਇਹ ਵੀ ਲੈਕਚਰਰ ਨੇ।
ਓਕੇ।
ਤੋ ਇਹ ਸਾਰਾ ਇੱਕ ਮੇਰੀ ਜਿਹੜੀ ਸੰਕਲਪ ਫਾਊਂਡੇਸ਼ਨ ਹੈ, ਇਹ ਸਾਂਭ ਰਹੇ ਆ।
ਓਕੇ।
ਤੇ ਵਿੱਚ ਵਿੱਚ ਸਾਡੀ ਜਿਹੜੀ ਹੈਗੀ ਦੌੜ ਭੱਜ ਮੈਂ ਕਰ ਲੈਂਦਾ ਬੱਚਿਆਂ ਨਾਲ। ਤੇ ਹਾਂਜੀ।
ਅੱਛਾ, ਜਿਹੜਾ ਤੁਸੀਂ ਨਿਊਜ਼ ਚੈਨਲ ਚਲਾਉਂਦੇ ਹੋ, ਟਾਈਮਸ ਆਫ ਪ੍ਰਾਈਮ ਇੰਡੀਆ, ਉਹਦੇ ਵਿੱਚ ਆਉਣ ਦਾ ਕਿਵੇਂ ਸਬੱਬ ਬਣਿਆ ਵੀ ਉਹਦੇ ਤੁਸੀਂ ਨੈਸ਼ਨਲ ਹੈੱਡ ਵੀ ਦੱਸਿਆ ਸੀ ਸ਼ਾਇਦ, ਹੈ ਨਾ?
ਹਾਂਜੀ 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 ਹਾਂਜੀ।
ਤੇ ਉਹਦੇ ਵਿੱਚ ਆਉਣ ਦਾ ਸਾਡਾ ਕਿਵੇਂ ਸਬੱਬ ਬਣਿਆ, ਸਾਡੇ ਦਰਸ਼ਕ ਵੀਰਾਂ ਨੂੰ ਉਹਦੇ ਬਾਰੇ ਵੀ ਜਾਣਕਾਰੀ ਦਿਓ।
ਅੱਛਾ, ਮੇਰੇ ਗੁਰੂ ਜੀ ਹੈਗੇ ਨੇ, ਕਹਿੰਦੇ ਤੇ ਡਾਕਟਰ ਸਾਹਿਬ, ਤੇ ਉਹ ਕਾਫੀ ਸਾਲਾਂ ਤੋਂ ਮੇਰੇ ਨਾਲ ਸੀਗੇ ਕਿ ਵਿਪਨ, ਹੁਣ ਦਿਖਾਉਣ ਦਾ ਟਾਈਮ ਆ ਗਿਆ।
ਜੀ। ਜੀ।
ਅਸੀਂ ਦਿਖਾਉਂਦੇ ਨਹੀਂ ਸੀਗੇ ਅਸਲ 'ਚ। ਜੋ ਤੁਸੀਂ ਇਹ ਜਿਹੜੀਆਂ ਤੁਹਾਨੂੰ ਤੁਸੀਂ ਮੇਰੇ ਤੱਕ ਪਹੁੰਚੇ ਹੋ, ਇਹ ਮੀਡੀਆ ਤੱਕ, ਮੀਡੀਆ ਜ਼ਰੀਏ ਪਹੁੰਚ ਗਏ।
ਜੀ ਜੀ ਜੀ।
ਤੋ ਮੈਂ 22 ਸਾਲ ਤੋਂ ਸੀਗਾ ਤੇ ਮੈਂ ਦਿਖਾਉਂਦੇ ਨਹੀਂ ਸੀ। ਆਪਾਂ ਕੋਈ ਅਖਬਾਰ 'ਚ ਨਹੀਂ ਲੈਂਦੇ ਸੀਗੇ ਕੋਈ ਬੱਚੇ ਦਾ, ਕੋਈ ਬੱਚੇ ਨੂੰ, ਕਿਸੇ ਨੂੰ, ਮੈਂ ਸਾਰਿਆਂ ਨੂੰ ਮਨਾ ਕਰਦਾ ਸੀਗਾ ਕਿ ਮੇਰਾ ਨਾਂ ਨਹੀਂ ਲੈਣਾ ਕਿਤੇ ਵੀ।
ਜੀ।
ਪਰ ਉਹ ਕਹਿੰਦੇ ਸੀ, ਬੇਟਾ, ਹੁਣ ਦਿਖਾਉਣ ਦਾ ਟਾਈਮ ਆ ਗਿਆ। ਤੇ ਉਸ ਤੋਂ ਬਾਅਦ ਫਿਰ ਨਾ ਮੈਂ ਥੋੜ੍ਹੀ ਥੋੜ੍ਹੀ ਵੀਡੀਓ ਪਾਉਣ ਲੱਗ ਪਿਆ ਬੱਚਿਆਂ ਦੀ ਸਟੋਰੀਆਂ ਕਿ ਮੇਰੇ ਬੱਚੇ ਆ, ਦੇਖੋ, ਇਹ ਬੱਚੇ ਪੜ੍ਹਦੇ ਪਏ ਆ, ਇਹ ਬੱਚੇ ਆਪਣੇ ਕਹਿੰਦੇ ਨੌਕਰੀ ਵੀ ਕਰਦੇ ਆ, ਇਹ ਗੇਮ ਵੀ ਕਰਦੇ ਆ ਤੇ ਪੜ੍ਹਾਈ ਵੀ ਕਰਦੇ ਪਏ ਆ।
ਅੱਛਾ ਜੀ। ਜੀ ਜੀ।
ਤੇ ਤੁਸੀਂ ਬੱਚੇ ਆ ਸਕਦੇ, ਜੇ ਕਿ ਪੈਸੇ ਨਹੀਂ ਵੀ ਹੈਗੇ ਤੇ ਮੈਨੂੰ ਮਿਲੋ।
ਜੀ।
ਮੈਂ ਇਹ ਵੀਡੀਓ ਪਾਉਣ ਲੱਗ ਪਿਆ ਸੋਸ਼ਲ ਮੀਡੀਆ 'ਚ, WhatsApp ਤੇ ਉੱਤੇ।
ਅੱਛਾ ਜੀ।
ਉਹਦੇ ਜਰੀਏ ਨਾ ਕੁਝ ਬੱਚੇ ਡਾਕਟਰ ਸੀਗੇ, ਉਹਨਾਂ ਨੇ ਵੀ ਮੇਰੀ ਚਲਾਤੀਆਂ।
ਐਡਾਂ ਕਰਤੀਆਂ।
ਉਹ ਫਿਰ ਜੀ ਮੀਡੀਆ 'ਚ ਆ ਗਈ ਮੇਰੀ ਸਟੋਰੀ।
ਜੀ।
ਉਹ ਫਿਰ ਡਾਕਟਰ ਸਾਹਿਬ ਨੇ ਕਿਹਾ ਕਿ ਟੀਮ ਸੀਗੀ, ਉਹ ਤੋਂ ਆਪਣੇ ਸੰਗਠਨ ਮੰਤਰੀ ਹੈਗੇ ਆ, ਮਿਲ ਕੇ ਉਹਨਾਂ ਨੇ ਕਿਹਾ ਕਿ ਵਿਪਨ, ਤੂੰ ਇੱਕ ਚੈਨਲ ਹੈ ਸਾਡਾ ਆਪਣਾ ਸੋਸ਼ਲ 'ਚ, ਆਪਣਾ ਟਾਈਮ ਚੈਨਲ ਹੈ, ਉਹਦੇ ਐਜ਼ ਏ ਤੁਸੀਂ ਇੰਡੀਆ ਦੀ ਜ਼ਿੰਮੇਵਾਰੀ ਚਲਾਓ ਤੇ ਤੁਸੀਂ ਇੱਕ ਇਮਾਨਦਾਰ ਨਾਲ ਕੰਮ ਕਰੋਗੇ, ਓਨੈਸਟੀ ਨਾਲ ਕੰਮ ਕਰੋਗੇ। ਔਰ ਕਾਫੀ ਲੋਕ ਐਸੇ ਆ ਜਿਹੜੇ ਸਮਾਜ ਵਿੱਚ ਜਿਹੜੇ ਕਿ ਵੱਡੇ ਵੱਡੇ ਚੈਨਲ 'ਚ ਨਹੀਂ ਆ ਸਕਦੇ, ਤੇ ਉਹਨਾਂ ਦੀ ਸਟੋਰੀਆਂ ਵੀ ਕਵਰ ਕਰੋ।
ਕ੍ਰੀਏਟ ਕਰੋ।
ਕੋਈ ਨੀਡੀ ਲੋਕ ਹੈ ਜਾਂ ਕੁਝ, ਤੁਹਾਨੂੰ ਪਤਾ ਹੀ ਹੈ ਜੀ ਕਿ ਸਾਡੇ ਸਮਾਜ 'ਚ ਬਹੁਤ ਲੋਕ ਅੱਛਾ ਕੰਮ ਕਰ ਰਹੇ ਆ ਕਿ ਜਿਹੜੇ ਸਾਨੂੰ ਪਤਾ ਹੀ ਨਹੀਂ ਹੈਗਾ ਸਮਾਜ ਨੂੰ, ਤੇ ਉਹਨਾਂ ਨੂੰ ਦਿਖਾਉਣ ਦਾ ਕੰਮ ਸਾਡਾ ਚੈਨਲ ਕਰੇਗਾ। ਮੇਰੇ ਵਰਗੇ ਵੀ ਬੜੇ ਲੋਕ ਹੈ ਕਿ ਜਿਹੜੇ ਕਿ ਅੱਛਾ ਕੰਮ ਕਰਦੇ ਆ, ਪਰ ਉਹ ਪੇ ਨਹੀਂ ਕਰ ਪਾਉਂਦੇ ਚੈਨਲ
ਸਾਹਮਣੇ ਨਹੀਂ ਆ ਸਕਦੇ, ਕਿਉਂਕਿ ਸਾਡੇ ਸਮਾਜ ਵਿੱਚ ਦੱਬੇ ਕੁਚਲੇ ਰਹਿ ਜਾਂਦੇ ਹੈਗੇ ਆ।
ਹਾਂਜੀ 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 ਟੈਲੈਂਟ ਬਹੁਤ ਹੈ, ਹਾਂਜੀ ਹਰਪ੍ਰੀਤ।
ਟੈਲੈਂਟ ਬਹੁਤ ਸਾਰੇ ਸਾਡੇ ਸਮਾਜ ਅੱਛਾ ਸਰ, ਅੱਛਾ, ਜਾਂਦੇ ਜਾਂਦੇ ਵਿਪਨ ਜੀ, ਸਾਡੇ ਦਰਸ਼ਕ ਵੀਰਾਂ ਨੂੰ ਜੋ ਇਸ ਵੀਡੀਓ ਨੂੰ ਦੇਖ ਕੇ ਤੁਹਾਡੇ ਵਰਗੇ ਬਣਨਾ ਚਾਹੁੰਦੇ ਹੈਗੇ ਆ, ਉਹਨਾਂ ਨੂੰ ਜਾਂਦੇ ਜਾਂਦੇ ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਹਾਂਜੀ, ਮੈਂ ਬਿਲਕੁਲ ਕਹਾਂਗਾ ਕਿ ਅਗਰ ਈਸ਼ਵਰ ਨੇ ਸਾਨੂੰ ਕੋਈ ਚੀਜ਼ ਜ਼ਿਆਦਾ ਦਿੱਤੀ ਹੈ, ਜ਼ਰੂਰੀ ਨਹੀਂ ਹੈ ਕਿ ਆਪਾਂ ਪੈਸੇ ਦਾ ਦਾਨ ਕਰੀਏ। ਅੱਜ ਮੈਂ ਕਿਸੇ ਬੱਚੇ ਨੂੰ ਲੱਖ ਰੁਪਏ ਦੇ ਦਿੰਦਾ ਆ, ਉਹਦੀ ਮਦਦ ਕਰ ਦਿੰਦਾ, ਉਹ ਉਹਦੀ ਮਦਦ ਨਹੀਂ ਹੈ। ਕਿੰਨੀ ਦੇਰ ਚਲਾ ਲੇਗਾ? ਅੱਜ ਮੈਂ ਉਸ ਬੱਚੇ ਦੇ, ਮੈਂ ਕਾਫੀ ਬੱਚਿਆਂ ਦੇ ਜਿਹੜੇ ਫੈਮਲੀਆਂ ਸੀਗੀਆਂ, ਉਹਨਾਂ ਦੇ ਬੱਚੇ ਮੈਂ ਅਡਾਪਟ ਕੀਤੇ, ਜਿਨ੍ਹਾਂ ਕੋਲ ਇੱਕ ਇੱਕ ਕਮਰਾ ਸੀਗਾ। ਜਦੋਂ ਉਹਨਾਂ ਦੇ ਬੱਚੇ ਅੱਜ ਨੌਕਰੀ ਲੱਗ ਗਏ ਨਾ, ਅੱਜ ਉਹ ਮੈਨੂੰ ਕਹਿੰਦੇ ਆ ਕਿ ਦੱਸੋ ਸਰ, ਮੈਂ ਕੀ ਕਰਾਂ ਤੁਹਾਡੇ ਲਈ?
ਜੀ, ਬਹੁਤ ਵਧੀਆ।
ਅੱਜ ਲੱਖਾਂ ਰੁਪਈਏ, ਦੇਖੋ, ਜਿਹੜਾ ਬੱਚਾ ਫੌਜ 'ਚ ਹੋ ਗਿਆ, ਪੁਲਿਸ 'ਚ ਹੋ ਗਿਆ, ਡਾਕਟਰ ਬਣ ਗਿਆ, ਇੰਜੀਨੀਅਰ ਬਣ ਗਿਆ, ਆਪਣਾ ਬਿਜ਼ਨਸ ਕਰਨ ਲੱਗ ਪਿਆ। ਦੇਖੋ, ਸਿੱਖਿਆ, ਸਮੇਂ, ਇਹ ਵੀ ਦਾਨ ਹੈਗੇ ਆ। ਠੀਕ ਹੈ ਜੀ, ਅਗਰ ਅਸੀਂ ਕਿਸੇ ਦੀ ਮਦਦ ਕਰਨੀ ਹੈ ਸੱਚੇ ਦਿਲ ਨਾਲ, ਕਿਆ ਉਹਦੇ ਬੱਚੇ ਨੂੰ ਤਿਆਰ ਕਰ ਲਓ। ਅੱਛਾ, ਕਿਸੇ ਬੱਚੇ ਨੂੰ ਨਸ਼ੇ ਜਾਣ ਤੋਂ ਰੋਕ ਲਓ। ਇੱਧਰ ਉਹੀ ਹਰਪ੍ਰੀਤ ਜੀ ਦੀ ਗੱਲ ਬਹੁਤ ਵਧੀਆ ਲੱਗੀ ਮੈਨੂੰ ਕਿ ਅਗਰ ਆਪਾਂ ਫੇਸਬੁੱਕ ਤੇ, ਇੰਸਟਾਗ੍ਰਾਮ ਤੇ ਐਵੇਂ 2-2 ਘੰਟੇ ਬਿਨਾਂ ਕਿਸੇ ਮਕਸਦ ਤੋਂ ਬਿਤਾ ਰਹੇ ਹਾਂ, ਅਸੀਂ ਉਹ ਕੰਮ ਕਰਦੇ ਨਹੀਂ ਹੈ ਫਾਲਤੂ ਦੇ। ਤੋਂ ਮੇਰੇ ਟਾਈਮ ਮੇਰਾ, ਮੈਂ ਨੌਕਰੀ, ਮੇਰੇ ਫੈਮਿਲੀ ਤੋਂ ਬਾਅਦ ਜਿਹੜਾ ਮੇਰੇ ਕੋਲ ਟਾਈਮ ਹੈ, 24 ਘੰਟੇ ਵਿੱਚ ਮੈਂ 6 ਘੰਟੇ ਸੌਣਾ ਹੈ। ਹੈ ਨਾ ਜੀ? ਤੋਂ 18 ਘੰਟੇ ਮੈਂ ਜਿਹੜਾ ਹੈਗਾ, ਮੈਨੂੰ ਇਹ ਲੱਗਦਾ ਕਿ ਮੈਂ ਆਪਣਾ ਬਿਜ਼ਨਸ, ਨੌਕਰੀ ਔਰ ਆਪਣੇ ਸਮਾਜ ਲਈ ਕੰਮ ਆ ਸਕਾਂ। ਮੇਰੇ ਕੋਲ ਜਿਹੜੀ ਚੀਜ਼ ਹੈ ਐਜੂਕੇਸ਼ਨ, ਮੈਂ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਂ, ਕਿਉਂਕਿ ਕਈ ਲੋਕਾਂ ਨੂੰ ਹਰਪ੍ਰੀਤ ਜੀ, ਨੌਲੇਜ ਨਹੀਂ ਹੈ।
ਜੀ ਜੀ ਜੀ
ਬਿਨਾਂ ਨੌਲੇਜ ਤੋਂ ਲੋਕੀ ਇਹ ਸੋਚਦੇ ਆ ਕਿ ਮੈਂ ਪੜ੍ਹ ਨਹੀਂ ਸਕਦਾ।
ਸਹੀ ਗੱਲ ਹੈ ਜੀ।
ਲੋਕਾਂ ਨੂੰ ਹੁਣ ਜੇ ਤੁਹਾਡੇ ਚੈਨਲ ਦੇ ਜ਼ਰੀਏ ਮੈਂ ਕਹਿਣਾ ਚਾਹੁੰਦਾ ਕਿ 5000 ਵਿੱਚ ਵੀ ਗ੍ਰੈਜੂਏਸ਼ਨ ਹੋ ਜਾਂਦੀ ਹੈ ਵੀਆਈਪੀ, ਮਤਲਬ ਕਿ ਅੱਛੀ ਯੂਨੀਵਰਸਿਟੀ ਤੋਂ। ਤੁਸੀਂ ਘਰ ਬੈਠ ਕੇ ਆਪਣੀ ਨੌਕਰੀ ਕਰਦੇ, ਆਪਣੀ ਦੁਕਾਨਾਂ ਤੇ ਕੰਮ ਕਰਦੇ, ਪਾਰਟ ਟਾਈਮ ਜੋਬ ਕਰਦੇ, ਸਿਰਫ ਤੁਸੀਂ ਪੇਪਰ ਦੇਣ ਹੀ ਜਾਣਾ ਹੈ। ਔਰ ਤੁਹਾਡੀ ਜਿਹੜੀ ਵੈਲਿਊ ਹੈ, ਇਹ ਗੌਰਮੈਂਟ ਦੀ ਯੂਨੀਵਰਸਿਟੀ ਹੈ, ਬੜੀ ਅੱਛੀ ਹੈ, ਬੜੇ ਅੱਛੇ ਨੰਬਰਾਂ ਨਾਲ ਤੁਸੀਂ ਪਾਸ ਹੋ ਸਕਦੇ ਹੋ। ਤੁਸੀਂ ਇਸ ਨੂੰ ਜ਼ਰੂਰ ਚਲਾਓ। ਮੈਂ ਕਹਿੰਦਾ ਚੈਨਲ ਤੇ ਬੱਚਿਆਂ ਨੂੰ ਪਤਾ ਲੱਗੇ। ਅਗਰ ਕਿਸੇ ਨੂੰ ਨਹੀਂ ਹੁੰਦਾ, ਤੁਹਾਡੇ ਜਰੀਏ, ਹਰਪ੍ਰੀਤ ਦੇ ਜਰੀਏ, ਸਾਡੇ ਜਿਹੜੇ ਵੀ ਹੈਗੇ ਆ ਟੀਮ ਮੈਂਬਰਸ ਹੈ, ਉਹਨਾਂ ਜਰੀਏ ਸਾਡੇ ਨਾਲ ਸੰਪਰਕ ਕਰਨ। ਅਸੀਂ ਇਕੱਲਾ ਰਾਹ ਨਹੀਂ ਦੱਸਾਂਗੇ, ਨਾਲ ਚੱਲਾਂਗੇ ਵੀ। ਮੈਂ ਇੱਕ ਮੁਹਾਵਰਾ ਸੁਣਦਾ ਹੁੰਦਾ ਸੀ, ਲੋਕੀ ਰਾਹ ਦੱਸਦੇ ਆ, ਚੱਲਦੇ ਨਹੀਂ, ਪਰ ਮੈਂ ਰਾਹ ਵੀ ਦੱਸਾਂਗਾ ਔਰ ਜਿੱਥੇ ਤੱਕ ਮੇਰੇ ਕੋਲ ਹੋ ਸਕਦਾ ਆ, ਪਰ ਈਸ਼ਵਰ ਮੈਨੂੰ ਇੰਨੀ ਤਾਕਤ ਦੇਵੇ ਕਿ ਮੈਂ ਇੱਥੇ ਇੱਕ ਬੱਚਿਆਂ ਵਾਸਤੇ, ਮੇਰਾ ਸੁਪਨਾ ਹੈ ਕਿ ਮੈਂ ਅਗਰ ਮੇਰੇ ਬੱਚੇ 100 ਬੱਚਾ ਮੇਰਾ ਅਗਰ ਵਧੀਆ ਅਫਸਰ ਬਣਦਾ ਤੇ ਮੈਂ ਉਹਨੂੰ ਕਿਹਾ ਮੈਂ ਤੁਹਾਡੇ ਕੋਲ ਲੱਖ ਲੱਖ ਰੁਪਏ ਲਵਾਂਗਾ ਅਫਸਰ ਬਣਨ ਤੋਂ ਬਾਅਦ, ਤੇ ਮੈਂ ਇੱਥੇ ਇੱਕ ਅੱਛਾ ਇੰਸਟੀਚਿਊਟ ਉਹ ਬੱਚਿਆਂ ਵਾਸਤੇ ਖੋਲਾਂਗਾ ਜਿਹੜੇ ਮੇਰੇ ਵਰਗੇ ਗਰੀਬ ਫੈਮਿਲੀ ਚੋਂ ਸੀਗੇ, ਜਿਹਨੇ ਸੁਪਨੇ ਸੀਗੇ ਕਿ ਅਸੀਂ ਵੀ ਅਫਸਰ ਬਣੀਏ, ਅਸੀਂ ਵੀ ਪੜ੍ਹੀਏ।
ਚੱਲਾਂਗੇ।
ਤੇ ਜਿਹੜੇ ਮਾਂ ਪਿਓ ਨਹੀਂ ਪੜ੍ਹਾ ਸਕਦੇ, ਉਹਨਾਂ ਨੂੰ ਮੈਂ ਜ਼ਰੂਰ ਕੋਸ਼ਿਸ਼ ਕਰਾਂਗਾ ਕਿ ਮੈਂ ਆਪਣੇ ਵਰਗੇ, ਮੇਰੇ ਵਰਗੇ ਜਿਹੜੇ ਹੈਗੇ ਸਮਾਜ ਦੇ ਵਿੱਚ ਬੰਦੇ, ਜਿਹੜੇ ਰਿਟਾਇਰ ਹੋ ਜਾਂਦੇ ਆ ਜਾਂ ਕੁਝ ਕਰਨਾ ਚਾਹੁੰਦੇ ਆ, ਤੇ ਉਹਨਾਂ ਨੂੰ ਨਾਲ ਜੋੜ ਕੇ ਉਹ ਅਸੀਂ ਉਹ ਇੰਸਟੀਚਿਊਟ ਜ਼ਰੂਰ ਚਲਾਵਾਂਗੇ ਇੱਕ ਦਿਨ। ਹਰਵੀਰ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਹਾਂਜੀ।
ਵਿਪਨ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਸਾਨੂੰ ਸਮਾਂ ਦੇਣ ਤੇ।
ਹਾਂਜੀ।
ਦੋਸਤੋ, ਇਹ ਸਨ ਸਾਡੇ ਨਾਲ ਵਿਪਨ ਜੀ ਮੁਕੇਰੀਆਂ ਤੋਂ। ਆਸ ਕਰਦੇ ਆ ਕਿ ਸਾਡੀਆਂ ਪਹਿਲੀਆਂ ਵੀਡੀਓ ਵਾਂਗੂ ਅੱਜ ਦੀ ਵੀਡੀਓ ਵੀ ਤੁਹਾਨੂੰ ਪਸੰਦ ਆਈ ਹੋਵੇਗੀ। ਉਹ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਣਾ ਕਿ ਅੱਜ ਦੀ ਗੱਲਬਾਤ ਕਿਹੋ ਜਿਹੀ ਲੱਗੀ। Thank you.